ਸੋ ਸ਼ੁਰੂਆਤ ਸੋਨੇ ਕਿਹੜੇ ਪਾਸਿਓਂ ਕਰਨੀ ਆ ਅੱਜ?
ਸੰਧੂ ਸਾਹਿਬ, ਜਿਹੜੇ ਪਾਸੇ ਮਰਜ਼ੀ ਕਰ ਲਈਏ, ਭਾਵੇਂ ਮੱਝਾਂ ਤੋਂ ਕਰਨੀ, ਮੱਝਾਂ ਦਾ ਕਰ ਲਈਏ, ਮੱਝਾਂ ਦੇ।
ਠੀਕ ਆ, ਪਹਿਲਾਂ ਮੱਝਾਂ ਦਿਖਾਉਣੇ ਆਪਾਂ, ਠੀਕ ਆ ਜੀ।
ਹਾਂਜੀ
ਚਾਰ ਮੱਝਾਂ, ਪਹਿਲਾਂ ਗੱਬਣ ਮੱਝਾਂ ਤੋਂ ਸ਼ੁਰੂਆਤ ਕਰਦੇ ਆ। ਇੱਕ ਨੀਲੀ ਰਾਵੀ ਦੀ ਮੱਝ ਵਿਖਾਉਣੇ ਆ ਭਰਾਵਾਂ ਨੂੰ। ਮਾਰਕਿੰਗ ਨਿਸ਼ਾਨੀਆਂ ਮੇਰੇ ਭਰਾ ਪੂਰੀਆਂ ਨੋਟ ਕਰ ਲਿਆ ਜੇ। ਹੱਡੀ ਸਿੰਗਲ ਕਾਰੀ, ਬਾਕੀ ਤਿਆਰੀ ਤੇ ਪੂਰੀ ਮੁਕੰਮਲ ਕਰੀ ਬੈਠੀ ਕਰਮਾਂ ਵਾਲੀ। ਲੈ ਜੂਗੀ ਦਿਨ ਜੇ ਵੀਰ?
ਹਾਂਜੀ ਸੰਧੂ ਸਾਹਿਬ, ਦਿਨ 5-6 ਲੈ ਜਾਊਗੀ।
ਲਓ ਜੀ, 5 ਲੈ ਜੇ, 6 ਲੈ ਜੇ।
ਹਾਂਜੀ ਹਾਂਜੀ ਹਾਂਜੀ, ਕੱਲ ਦੀ ਆਪਣੇ ਕੋਲ ਆਈ, ਆ ਕੇ ਜੀਜਾ ਮੱਝ ਨੇ ਲਾ ਲਿਆ।
ਠੀਕ ਹੈ ਭਰਾ।
ਹਾਂਜੀ ਹਾਂਜੀ,
ਲਓ ਜੀ, 5-6 ਦਿਨ ਹਜੇ ਦੋਸਤੋ ਲੈ ਜੂਗੀ। ਤੇ ਇਹ ਵੀਰ ਸੋਨਾ ਸੂਆ ਤੀਜਾ ਕਿਵੇਂ?
ਤੀਜਾ ਸੂਆ ਸੰਧੂ ਸਾਹਿਬ, ਤੀਜਾ ਸੂਆ।
ਤੀਜਾ ਸੂਆ।
ਹਾਂਜੀ, ਦੂਜੇ ਸੂਏ ਮਾਲਕਾ ਕਹਿਣ ਮੁਤਾਬਕ 16 ਕਿਲੋ ਦੁੱਧ ਇਹਨੇ ਚਵਾਇਆ।
ਲਓ ਜੀ, ਠੀਕ ਆ ਜੀ।
ਹਾਂਜੀ, ਬਾਕੀ ਕਰਮਾਂ ਵਾਲੀ ਥੱਲੇੋਂ ਗਾਵਾਂ ਵਾਂਗੂ ਡਟੀ ਪਈ ਆ।
ਲਓ ਵੀ ਕਰੋ ਚੈੱਕ। ਸੋ ਪੂਰਾ ਬਾਡੀ ਸਟਰਕਚਰ ਮੇਰੇ ਵੀਰ ਮਾਰ ਲਓ ਨਿਗਾਹ, ਜਿਹੜੇ ਆਪਣੇ ਫਾਰਮਰ ਭਰਾ, ਠੀਕ ਆ ਜੀ, ਨੀਲੀ ਰਾਵੀ ਮੱਝ ਦੇ ਸ਼ੌਂਕ ਰੱਖਦੇ ਆ। ਸੋ ਨੀਲੀ ਰਾਵੀ ਮੱਝ ਇੱਕ ਤੁਹਾਨੂੰ ਆਪਾਂ ਗੱਬਣ ਵਿਖਾਉਣੀ ਆ ਤੇ ਇੱਕ ਸੂਈ ਆ।
ਖਿਲਾਰ ਲਾ।
ਗੱਬਣ ਜਿਹੜੇ ਪਹਿਲਾ ਨੰਬਰ ਤੋਂ ਆਪਾਂ ਸ਼ੁਰੂਆਤ ਕੀਤੀ, ਗੱਬਣ ਮੱਝ ਆ, ਤੀਜਾ ਸੂਆ ਸੂਣ ਵਾਲੀ ਆ। ਬਿੱਲੀ ਮਨਕਣੀ ਅੱਖ, ਬੱਗੀ ਨਾ ਮੁੱਛ ਨਾਸ, ਬੱਲਾ ਮੱਥਾ ਤੇ ਚੌਂ ਪੈਰਾਂ ਦੀ ਮਾਰਕਿੰਗ ਤੁਸੀਂ ਚੈੱਕ ਕਰ ਲਓ। ਪੂਛ ਵੀ ਜਿਹੜੀ ਉੱਪਰ ਤੱਕ ਵਾਈਟ ਆ। ਇਧਰੋਂ ਜਸ਼ਨ ਇੱਥੋਂ ਕੈਮਰਾ ਮਾਰ ਕੇ ਦਿਖਾ ਦਈਏ ਭਰਾਵਾਂ ਨੂੰ। ਇੱਕ ਬਹਿਣੀ ਵਾਲੇ ਪਾਸਿਓਂ ਥਣ ਥੁਣ ਵਿਖਾ ਦੇ, ਪੂਰਾ ਮੁੱਠੀ ਮੁੱਠੀ ਥਣ ਆ। ਇਹ ਸੋਨੇ ਟਾਈਮ ਲੈ ਜੂ 5-4 ਦਿਨ।
ਹਾਂਜੀ ਹਾਂਜੀ ਸੰਧੂ ਸਾਹਿਬ, 4-5 ਦਾ ਲੈ ਜਾਊਗੀ।
ਲਓ ਜੀ, 4-5 ਕੁ ਦਿਨ ਲੈ ਜੂਗੀ, ਠੀਕ ਆ।
ਹਾਂਜੀ,
ਹਾਂ
ਕੋਈ ਲੋਹੜੀ ਦੇ ਲੱਗਦਾ ਆਪਦੇ ਘਰੇ ਬੋਲਾ ਪੀਊ ਕਰਮਾਂ ਵਾਲਾ।
ਹਾਂ ਹਾਂ ਹਾਂ, ਆਹ ਦੇਖੋ ਜੀ। ਬਾਕੀ ਇੱਕ ਵਾਰੀ ਫੇਸ ਮਾੜਾ ਸੀ ਤੇ ਐ ਨੂੰ ਕਰੀ ਮੇਰਾ ਭਰਾ, ਇੱਥੇ ਲੈ ਆਹ ਵਿਖਾ ਵੀ। ਆਹ ਦੋਸਤੋ ਇਹਦਾ ਪੂਰਾ ਸਟਰਕਚਰ ਆ ਕਰਮ ਵਾਲੀ ਦਾ, ਬਰੀਕ ਪਤਲੇ ਪਿੰਡੇ ਦੀ ਮਾਲਕਣ ਆ। ਹਾਂ ਹੀਰੇ ਆਪਾਂ ਤੋੜੀ ਮਾੜਾ ਗਾਂ ਵੀਰੇ, ਲੈ ਵੀ। ਸੋ ਆਹ ਬੈਕ ਸਾਈਡ ਤੋਂ ਮੇਰੇ ਭਰਾ ਇੱਕ ਵਾਰੀ ਕਰੋ ਦਰਸ਼ਨ, ਠੀਕ ਆ ਜੀ। ਸੋ ਚੱਡਾ ਭਾਂਡਾ ਸੋਹਣਾ, ਥੱਲਿਓਂ ਬਖਾਲਾ ਬਖੂਲਾ ਸੋਹਣਾ। ਹਾਂ ਲੈ ਚਲੋ। ਬਾਕੀ ਆਪਣੇ ਵੀਰ ਸੋਨੇ ਜਿਹੜੇ ਪਸ਼ੂ ਆਪਾਂ ਅੱਜ ਗੱਭਣ ਦਿਖਾਉਣੇ ਆ, ਪਿੱਛੇ ਭਾਰ ਤਿੱਪਣ ਇੱਕ ਨੰਬਰ ਹੋਊਗੀ।
ਸੰਧੂ ਸਾਹਿਬ, ਤਿੱਪਣ ਦੀ ਵੀ ਗਰੰਟੀ ਤੇ ਪਿੱਛੇ ਭਾਰ ਦੀ ਫੁੱਲ ਗਰੰਟੀ ਆ।
ਹਾਂਜੀ
ਚਲੋ ਬਾਕੀ ਲੋਕ ਸਿਆਣੇ ਆਪਣੇ ਤਿੱਪ ਕੇ ਤੇ ਅਗਲੇ ਆਪਣੇ ਘਰੋਂ ਇੱਕ ਸਰੂ ਚੱਲਦੇ ਵੇਖ ਕੇ ਲਿਜਾਣੇ ਆ।
ਠੀਕ ਹੈ, ਬਿਲਕੁਲ
ਆਪਾਂ ਪੈਸੇ ਲਾ ਕੇ ਲਿਆਂਦੀਆਂ, ਕਰਮਾਂ ਵਾਲੀਆਂ ਚੰਗੀਆਂ ਵੇਖ ਕੇ ਲਿਆਂਦੀਆਂ। ਹਾਂਜੀ
ਬਿਲਕੁਲ ਜੀ ਬਿਲਕੁਲ। ਹਾਂ ਲੈ ਵੀ ਆਹ ਵਿਖਾ ਦਈਏ ਇੱਕ ਵਾਰੀ, ਠੀਕ ਆ। ਥੱਲਿਓਂ ਬਹੁਤ ਸੋਹਣਾ ਵਿਖਾਲਾ ਤਿਆਰ ਕੀਤਾ ਕਰਮ ਵਾਲੀ ਨੇ, ਹਜੇ ਵੀ ਸਮਾਂ ਲੈਂਦੀ ਏ। ਇਹ ਕੱਢ ਜੇ 5, ਕੱਢ ਜੇ 4
ਹਾਂਜੀ, ਉਹ ਸਕਦਾ ਸੰਧੂ ਸਾਹਿਬ ਰਾਤ ਨੂੰ ਕਈ ਵਾਰੀ ਭੈਣ ਭਰਾ ਸਾਈ ਪਾ ਦੇ ਤੇ ਮੈਂ ਤੇਰੇ ਰਾਤ ਨੂੰ ਸੂ ਵੀ ਸਕਦੀ ਜੇ।
ਆ। ਠੀਕ ਆ ਜੀ।
ਬਾਅਦ ਚ ਅਗਲਾ ਕਹਿੰਦਾ ਤੁਸੀਂ 5 ਦਿਨ ਕਿਹਾ, ਬਾਕੀ ਕੁਦਰਤ ਆ।
ਇੱਕ ਆਈਡੀਆ ਜਿਹਾ ਆਪਣਾ ਵੀ ਕਈ ਕਈ ਵਾਰ ਜੀ ਜੂ ਧਰ ਜੇ ਤੇ ਕਿਹੜਾ 2-4 ਦਿਨ ਲੈ ਕੇ ਜਾ ਸਕਦੀ ਆ।
ਹਾਂਜੀ, ਆਈਡੀਆ ਜਾ। ਹਾਂਜੀ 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 ਹਾਂਜੀ, ਬਾਕੀ ਸੂ ਪਵੇ ਭਾਵੇਂ ਪੂਰੀ ਬਣੀ ਆ, ਬਣੀ ਬਣੀ ਪੂਰੀ।
ਬਣੀ ਬੁਣੀ ਚੰਗੀ ਆ ਹਨਾ।
ਹਾਂਜੀ
ਤੇ ਇਹਦਾ ਸੋਨੇ ਵੀਰ ਮੁੱਲ ਡਿਮਾਂਡ ਕੀ ਰਹੂਗੀ?
ਸੰਧੂ ਸਾਹਿਬ, ਡਿਮਾਂਡ ਇਹਦੀ 1,25,000 ਰੁਪਇਆ ਤੇ ਸਿਰਫ ਉਹਦੇ ਵਿੱਚੋਂ 2000 ਰੁਪਇਆ ਛੋੜ ਕਰਕੇ 1.23 ਦੀ ਦੇ ਦੇਣੀ ਹੈ।
ਹਾਂ ਓਕੇ, 23 ਦੀ ਹੀਰੇ ਛਾਲਾ ਛੁਲਾ ਮਾਰ ਕੇ ਕਸਰ ਕੱਢ ਕੇ
ਹਾਂਜੀ
22 ਦਿਸ਼ਾ
22 ਦੀ। ਲਓ ਵੀ 22 ਦੀ, 22 ਦੀ ਵੀਰਾਂ ਦਾ ਵੀ ਇਹ ਮੱਝ ਦੇ ਦੇਂਗੇ 22 ਦੀ, 1,22,000 ਦੀ, ਤੀਜਾ ਸੂਆ ਸੂਣ ਵਾਲੀ ਨੀਲੀ ਰਾਵੀ ਦੀ, ਠੀਕ ਆ ਜੀ।
22 ਦੀ ਅੱਡਾ।
ਹਾਂ ਬਾਕੀ ਥੱਲਿਓਂ ਸਟਰਕਚਰ ਲੇਵੇ ਦਾ ਸੋਹਣਾ, ਤਿੱਪਣ ਦੀ ਪਿੱਛੇ ਭਾਰ ਦੀ ਗੱਭਣ ਪਸ਼ੂਆਂ ਦੀ ਗਰੰਟੀ ਤਸੱਲੀ ਰਹੂਗੀ।
ਸੰਧੂ ਸਾਹਿਬ, ਅੱਜ ਮੁੱਲ ਤਕਰੀਬਨ ਮੱਝਾਂ ਦੇ ਤਿੰਨਾਂ ਦੇ ਬਰੋਬਰ ਹੀ ਪਾਉਣੇ ਆ ਆਪਾਂ, ਇੱਕੋ ਜਿਹੇ ਮੁੱਲ ਦੀਆਂ ਮੱਝਾਂ ਹੀ ਆ ਤਿੰਨ।
ਵੈਰੀ ਗੁੱਡ, ਬਹੁਤ ਵਧੀਆ ਗੱਲ ਹੈ ਜੀ।
ਹਾਂਜੀ ਸੰਧੂ ਸਾਹਿਬ, ਆਹ ਨੀਲੀ ਦੀ ਮੱਝ ਆ, ਇਹਨੂੰ ਅੱਜ ਸੂਈ ਨੂੰ ਹੋ ਗਏ ਹੋਣਗੇ 8 ਤੋਂ 9 ਦਿਨ।
ਅੱਗੇ ਇਧਰ ਨੀਲੀ ਰਾਵੀ ਆ, ਠੀਕ ਆ ਜੀ,
15 ਕਿਲੋ ਕੰਡੇ ਵਾਲਾ ਦੁੱਧ ਥੱਲੇ ਹਾਜ਼ਰ ਆ ਜੀ।
ਠੀਕ ਆ ਜੀ,
ਕੰਡੇ ਵਾਲਾ ਕੋਈ ਵਿਖਾਵੇ ਵਾਲੇ ਨੇ 15 ਕਿਲੋ ਦੁੱਧ ਬਣਾ ਕੇ ਦਵਾਂਗੇ।
ਠੀਕ ਆ।
ਹਾਂਜੀ,
ਲਓ ਵੀ 8-9 ਦਿਨਾਂ ਦੀ ਸੂਈ ਹੈ ਤੇ ਨਹੀਂ ਇਸ ਵਕਤ ਤੁਹਾਨੂੰ 15 ਕਿਲੋ।
15 ਕਿਲੋ ਕੰਡੇ ਵਾਲਾ। ਹਾਂਜੀ, ਤੇ ਕੱਟੀ ਮਗਰ ਇਹਦੇ, ਕੱਟੀ ਪਰ ਕਾਲੀ ਪਾ ਗਈ ਜੇ।
ਠੀਕ ਆ ਬਈ। ਮਗਰ ਕੱਟੀ ਆ, ਕੱਟੀ ਮੋਹਰਾ ਦੇ ਵਿੱਚ ਆ ਗਈ ਹਨਾ।
ਹਾਂਜੀ, ਕੱਟੀ ਮੋਹਰਾ ਜਾ।
ਕੱਟੀ ਕ੍ਰੋਸ ਆ ਮੰਨ ਲਓ, ਮੋਹਰਾ ਦੇ ਵਿੱਚ ਮੰਨ ਲਓ। ਬੱਚੇ ਦਿਖਾਵਾਂਗੇ ਬਾਅਦ ਵਿੱਚ ਭਰਾਵਾਂ ਨੂੰ। ਤੇ 15 ਕਿਲੋ ਇਹਦੇ ਥੱਲੇ ਇਸ ਵਕਤ ਦੁੱਧ।
ਤੇ ਨੀਲੀ ਰਾਵੀ ਦੀ ਮੈਂਹ ਆ, ਬਾਕੀ ਫੇਸ ਫੂਸ ਮਾੜਾ ਜਿਹਾ ਵਿਖਾ ਦੀ ਜਸ਼ਨ ਲੱਗ ਗਿਓ। ਆ ਕੱਟ ਕੁੱਟ ਟੇਢਾ ਹੀ ਬਣਿਆ, ਠੀਕ ਆ ਜੀ। ਸਟੇਟ ਮੰਨੋ ਭਾਵੇਂ ਟੇਢਾ ਕੱਟ ਮੰਨੋ, ਖੱਬੇ ਪਾਸੇ ਸੱਜੇ ਪਾਸੇ, ਠੀਕ ਆ ਜੀ। ਅੱਖਾਂ ਦੋਵੇਂ ਬਿੱਲੀਆਂ, ਮਗਰਲੇ ਪੈਰ ਧੋਤੇ ਆ, ਜੋ ਮਾਰਕਿੰਗ ਨਿਸ਼ਾਨੀਆਂ ਦੇ ਵਿੱਚ ਹੈਗੀਆਂ ਉਹ ਆਪਾਂ ਤੁਹਾਨੂੰ ਦੱਸ ਦਿੰਦੇ ਆ। ਅਗਲੇ ਪੈਰਾਂ ਤੇ ਖੁਰਾਂ ਤੇ ਮਾੜਾ ਮਾੜਾ ਜਵਾਬ ਜ਼ਰੂਰ ਹੈਗਾ। ਲਓ ਜੀ, 15 ਕਿਲੋ ਦੁੱਧ। ਇਹ ਹੁਣ ਆਪਣੇ ਕੋਲ ਸੋਨੇ 12 12:30 ਵਜੇ ਦਾ ਟਾਈਮ ਆ, ਸਵੇਰ ਚਵਾਈ ਕਰਤੀ ਇਹਦੀ।
ਹਾਂਜੀ, ਇਹ ਚਵਾਈ ਹੋਈ ਹੈ ਜੀ ਮਾਲ ਦੀ, ਚਵਾਈ ਹੋਈ ਆ।
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਮਾਰਨਿੰਗ ਜਿਹੜੀ ਚਵਾਈ ਕਰ ਦਿੱਤੀ ਆ। ਬਾਕੀ ਗੁੱਲ ਗੱਲ ਬਹੁਤ ਕਾਇਮ ਆ, ਥਣ ਚਵਾਈ ਪੋਲੀ ਦੀ।
ਚੋਆਂ ਰੂ ਵਰਗੀ ਸੰਧੂ ਸਾਹਿਬ।
ਵੀਰੇ ਐ ਨੂੰ ਤੋਰੀਂ ਮਾੜਾ ਜਿਹਾ। ਆਹ ਦੇਖੋ ਜੀ, ਸੋ ਨੀਲੀ ਰਾਵੀ ਦੀ ਮੱਝ ਤੇ ਉੱਤੋਂ ਦੋਸਤੋ 15 ਕਿਲੋ ਦੁੱਧ। ਬਾਕੀ ਬਰੀਡ ਬਰੂਡ ਤੇ ਕੰਮ ਕਰਨਾ ਕਿਸੇ ਭਰਾ ਨੇ ਚੰਗੀ ਆ।
ਹਾਂਜੀ ਹਾਂਜੀ,
ਕਰੋ ਚੈੱਕ, ਠੀਕ ਆ ਜੀ। ਸੋ ਨੀਲੀ ਰਾਵੀ ਦੇ ਸ਼ੌਕੀਨ ਭਰਾਵਾਂ ਦੇ ਲਈ ਤੋਹਫੇ ਅੱਜ ਦੋ ਆ, ਚਾਹੇ ਇੱਕ ਗੱਬਣ ਮੇਰੇ ਭਰਾ ਲੈ ਜਾਓ, ਇੱਕ ਸੂਈ ਸਵਾਈ ਆ। ਦੁੱਧ ਵਾਲੇ ਪੱਖ ਤੋਂ ਇਹ ਵੀ ਕਰਮਾਂ ਵਾਲੀ ਖਰੀ, 15 ਕਿਲੋ ਦੁੱਧ, ਠੀਕ ਆ ਜੀ। ਸਾਰੀ 8-10 ਦਿਨਾਂ ਦੀ ਦੱਸੀ ਨਾ?
10 ਕੁ ਦਿਨਾਂ ਦੇ ਅੰਦਰ ਅੰਦਰ ਸੰਧੂ ਸਾਹਿਬ ਸੂਈ ਹੈ।
ਹਾਂ, ਇਹ ਆਪਣੇ ਕੋਲ ਸੋਨੇ ਵੀਰ ਅੱਗੋਂ ਹੀ ਚਲੋ ਮਾਲ ਆਇਆ ਸੂਇਆ ਸਵਾਇਆ ਇਸੇ ਤਰ੍ਹਾਂ ਹੀ ਆਪਣੇ ਕੋਲ ਹੀ।
ਸੰਧੂ ਸਾਹਿਬ ਆਹ ਮੱਝ ਆਪਣੇ ਤਕਰੀਬਨ ਘਰ ਦੀ ਜੀ ਉਤਰਾ।
ਅੱਛਾ, ਠੀਕ ਹੈ ਭਰਾ,
ਹਾਂਜੀ, ਤਾਂ ਇਹਨੂੰ ਸੰਗਲ ਪਿਆ, ਕੋਈ ਧਲਿਆਰਾ ਨਹੀਂ ਪਿਆ, ਆਪਣੇ ਘਰ ਦੀ ਮੱਝ, ਪਿਛਲਾ ਸੂਆ ਆਪਾਂ ਇਹਦਾ ਘਰੇ ਪੀਤਾ ਹੈ। ਹਾਂਜੀ ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਹਾਂ ਠੀਕ ਹੈ ਭਰਾ।
ਬਾਕੀ ਮਾਲ ਮੁੱਲ ਲਿਆਂਦਾ, ਆਹ ਮੱਝ ਘਰ ਦੀ ਆ। ਹਾਂਜੀ,
ਸੋ ਆਹ ਬੈਕ ਸਾਈਡ ਤੋਂ ਜਿਹੜੀ ਸ਼ੇਪ ਆ ਹਵਾਨੇ ਚੱਡੇ ਦੀ, ਬਾਕੀ ਥਣ ਮੋਟਾ, ਸੋ ਜਿੱਡਾ ਮੋਟਾ ਥਣ ਆ ਵੀਰਾਂ ਦਾ ਵੀ ਓਡੀ ਮੋਟੀ ਚੋਣ ਚਵਾ।
ਮੈਂ ਚਵਾਈ ਸੰਧੂ ਸਾਹਿਬ ਕਿਤੇ ਲੱਗੀ ਆ, ਲੋਕਾਂ ਚਵਾਈ ਲੱਗੀ ਆ ਤੇ।
ਠੀਕ ਹੈ ਭਰਾ।
ਹਾਂਜੀ
ਸੋ ਇਹਦਾ ਆਪਣੇ ਸੋਨੇ ਵੀਰ ਕੀ ਲੈਣ ਦੇਣ ਕਰਦੇ ਪਏ ਜੇ?
ਸੰਧੂ ਸਾਹਿਬ, ਇਹਦਾ ਮੁੱਲ ਵੀ ਨੀਲੀ ਦੂਜੀ ਵਾਲਾ 1,25,000 ਰੁਪਏ ਕਰਦੇ ਆ।
1.25, ਮਤਲਬ ਹਾਂ ਵਾਲਾ ਸੌਦਾ ਕਿੱਥੇ ਕੁ ਜਾਸੀ ਬਾਈ ਦੀ ਵੀ ਬਾਈ ਬਾਈ ਕਹਿੰਦੀ ਦੁਨੀਆ ਹੈ 21 ਸਾਲਾਂ ਦੇ ਜੱਟ ਨੂੰ ਆ।
ਹਾਂਜੀ, ਹਾਂ ਨਾਲ ਇੱਕ ਬਾਈ ਦਾ ਹੀ, ਤਿੰਨਾਂ ਮੱਝਾਂ ਦਾ ਮੁੱਲ ਇੱਕ ਬਾਈ ਬਾਈ। ਹਾਂਜੀ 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 ਹਾਂਜੀ, ਬਾਈ ਬਾਈ ਅੱਜ ਹੋਊਗੀ, ਬਾਈ ਬਾਈ ਕਹਿੰਦੀ ਦੁਨੀਆ। ਹਾਂਜੀ।
ਠੀਕ ਆ। ਲਓ ਵੀ ਇਹ ਵੀ 1,22,000 ਦੀ ਅੱਜ ਫਾਈਨਲ ਜਾਂਦੀ ਰਹੂਗੀ ਕਰਮਾਂ ਵਾਲੀ। ਸੋ ਨੀਲੀ ਰਾਵੀ ਦਾ ਤੋਹਫਾ ਭਰਾਵਾਂ ਨੂੰ ਦਿਖਾਉਣਾ ਸੀਗਾ, ਇਹ ਸੂਈ ਦਿਖਾਤੀ ਜੀ ਤੁਹਾਨੂੰ।